ਅਸ਼ਵਨੀ ਕੁਮਾਰ ਨੇ ਪੁਰਤਗਾਲ ਵਿਖੇ ਦੌੜ ਜਿੱਤ ਕੇ ਪੰਜਾਬ ਦਾ ਨਾਮ ਕੀਤਾ ਰੋਸ਼ਨ। ਪੰਜਾਬ ਦੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ ਅਸ਼ਵਨੀ ਕੁਮਾਰ। ਕੰਮਕਾਜ ਲਈ ਗਿਆ ਸੀ ਪੁਰਤਗਾਲ, ਪਰ ਦੌੜ ਦੇ ਸ਼ੌਂਕ ਨੇ ਲੈ ਆਂਦਾ ਖੇਡਾਂ 'ਚ। ਚੌਵੀ ਅਗਸਤ ਨੂੰ ਪੁਰਤਗਾਲ ਦੇਸ਼ 'ਚ ਸਿਟੀ ਸੈਂਟਰ ਐਂਟੋਨੀਓ ਡੋਸ ਕੈਵਲਰੀਸੋ ਵਿਖੇ ਛੇ ਪੁਆਇੰਟ ਅੱਸੀ ਕਿਲੋਮੀਟਰ ਦੀਆਂ ਦੌੜਾਂ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਦਸ ਦੇ ਅਸ਼ਵਨੀ ਕੁਮਾਰ ਪੁੱਤਰ ਰਾਜਪਾਲ ਨੇ ਵੀ ਹਿੱਸਾ ਲਿਆ। ਇਹਨਾਂ ਮੁਕਾਬਲਿਆਂ ਵਿੱਚ ਪੁਰਤਗਾਲ ਦੇਸ਼ ਦੇ ਤੀਹ ਤੋਂ ਪੈਂਤੀ ਹਜ਼ਾਰ ਦੇ ਕਰੀਬ ਐਥਲੀਟ ਸ਼ਾਮਲ ਹੋਏ ਅਤੇ ਇਸ ਦੌੜ ਨੂੰ ਇੱਕ ਘੰਟੇ ਵਿੱਚ ਪੂਰਾ ਕਰਨ ਦਾ ਟੀਚਾ ਮਿੱਥਿਆ ਗਿਆ ਸੀ ਅਤੇ ਭਾਰਤ ਵੱਲੋਂ ਅਸ਼ਵਨੀ ਕੁਮਾਰ ਇਕਲੌਤੇ ਐਥਲੀਟ ਸਨ ਜੋ ਇਹਨਾਂ ਦੌੜਾਂ ਵਿੱਚ ਸ਼ਾਮਲ ਹੋਏ। ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਸਨੇ ਇਹ ਦੌੜਾਂ ਸਤਾਈ ਮਿੰਟ ਚਾਲੀ ਸੈਕਿੰਡ ਵਿੱਚ ਪੂਰੀਆਂ ਕਰ ਲਈਆਂ ਸਨ। ਅਸ਼ਵਨੀ ਕੁਮਾਰ ਨੇ ਅੱਗੇ ਦੱਸਿਆ ਕਿ ਇਹ ਉਸ ਦੀ ਯੂਰਪ ਵਿੱਚ ਦੌੜਾਂ ਦਾ ਪਹਿਲਾ ਮੁਕਾਬਲਾ ਸੀ, ਜਿਸ ਵਿੱਚ ਉਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਉਸਨੇ ਅੱਗੇ ਦੱਸਿਆ ਕਿ ਯੂਰਪ 'ਚ ਹੋਣ ਵਾਲੀਆਂ ਮੈਰਾਥਨ ਖੇਡਾਂ ਵਿੱਚ ਵੀ ਉਹ ਵੱਧ ਚੜ੍ਹ ਕੇ ਹਿੱਸਾ ਲਵੇਗਾ ਅਤੇ ਆਪਣੇ ਦੇਸ਼ ਨੂੰ ਜਿੱਤ ਦਿਵਾਏਗਾ ਅਤੇ ਜਿਸ ਨਾਲ ਪੂਰੇ ਦੇਸ਼, ਸੂਬੇ ਅਤੇ ਜ਼ਿਲ੍ਹੇ ਤੋਂ ਇਲਾਵਾ ਫਤਿਹਗੜ੍ਹ ਚੂੜੀਆਂ ਦਾ ਵੀ ਨਾਮ ਰੋਸ਼ਨ ਹੋਵੇਗਾ। ਸੁਣਾਉਂਦੇ ਹਾਂ ਖੇਡਾਂ ਦੇ ਇਹਨਾਂ ਮੁਕਾਬਲਿਆਂ 'ਚ ਜਿੱਤ ਤੋਂ ਬਾਅਦ ਕੀ ਕਿਹਾ ਅਸ਼ਵਨੀ ਕੁਮਾਰ ਨੇ।
ਮੈਂ ਅਸ਼ਵਨੀ ਕੁਮਾਰ, ਫਤਿਹਗੜ੍ਹ ਚੂੜੀਆਂ, ਡਿਸਟ੍ਰਿਕਟ ਗੁਰਦਾਸਪੁਰ ਤੋਂ। ਮੈਂ ਆਪਣਾ ਤੀਹ ਨੌ ਦੋ ਹਜ਼ਾਰ ਤੇਈ ਨੂੰ ਇੰਡੀਆ ਤੋਂ ਇਟਲੀ ਆਇਆ ਹੋਇਆ ਸੀ। ਇਟਲੀ ਆਇਆ ਸੀ ਅਤੇ ਆਪਣਾ ਮੇਰਾ ਜੋ ਟਾਰਗੇਟ ਸੀ ਮੈਰਾਥਨ ਦਾ, ਮੈਂ ਯੂਰਪ ਦੇ ਵਿੱਚ ਇੱਕ ਮੈਰਾਥਨ ਲਗਾਉਣਾ ਚਾਹੁੰਦਾ ਸੀ, ਪਰ ਮੈਂ ਉੱਥੇ ਕੰਮਕਾਰ ਦੇ ਵਿੱਚ ਬਿਜੀ ਹੋਣ ਦੇ ਕਾਰਨ ਮੇਰਾ ਇਹ ਟਾਰਗੇਟ ਉੱਥੇ ਪੂਰਾ ਨਹੀਂ ਹੋ ਸਕਿਆ। ਅਤੇ ਕੰਮਕਾਰ ਦੇ ਵਿੱਚ ਹੀ ਚਲੋ ਮੇਰਾ ਉੱਥੇ ਮੇਰੇ ਪੁਰਤਗਾਲ ਦੇ ਵਿੱਚ ਫਰੈਂਡ ਸੀ ਸੁਖਬੀਰ ਸਿੰਘ, ਮੰਗਾ ਰਾਮ ਜੀ ਅਤੇ ਦੀਪ ਸਿੰਘ ਜੀ, ਇਹਨਾਂ ਦੇ ਨਾਲ ਮੇਰਾ ਲਿੰਕ ਹੋਇਆ ਅਤੇ ਮੇਰਾ ਉੱਥੇ ਕੰਮਕਾਰ ਦੇ ਵਿੱਚ ਮੇਰਾ ਵੀਜ਼ਾ ਵੀ ਉੱਥੇ ਅਗਾੜੀ ਐਕਸਟੈਂਡ ਨਹੀਂ ਹੋ ਸਕਿਆ। ਅਤੇ ਉੱਥੋਂ ਫਿਰ ਮੈਨੂੰ ਵੀਜ਼ੇ ਦੇ ਵਿੱਚ ਹੀ ਆਪਣਾ ਪੁਰਤਗਾਲ ਦੇ ਵਿੱਚ ਇਹਨਾਂ ਲੀਗਲ ਐਂਟਰੀ ਕਰਨ ਵਾਸਤੇ ਮੈਨੂੰ ਕਿਹਾ ਅਤੇ ਮੈਂ ਇਹਨਾਂ ਕੋਲ ਇਹਨਾਂ ਦੇ ਫਰੈਂਡ ਦੇ ਸਹਿਯੋਗ ਦੇ ਨਾਲ ਇੱਥੇ ਆ ਗਿਆ। ਪਰ ਇਹਨਾਂ ਨੂੰ ਫਰੈਂਡਸ ਨੂੰ, ਸਰਕਲ ਨੂੰ ਮੇਰੇ ਨੂੰ ਪਤਾ ਸੀ ਕਿ ਵੀ ਇਹਨੂੰ ਆਪਣਾ ਮੈਰਾਥਨ ਰਨਿੰਗ ਰੇਸ ਦਾ ਬਹੁਤ ਹੀ ਜ਼ਿਆਦਾ ਇਹਨੂੰ ਸ਼ੌਂਕ ਹੈ ਅਤੇ ਉਹ ਮੇਰੇ ਸ਼ੌਂਕ ਨੂੰ ਪੂਰਾ ਕਰਨਾ ਚਾਹੁੰਦੇ ਸੀ, ਪਰ ਮੇਰਾ ਇਸ ਵੱਲ ਕੋਈ ਧਿਆਨ ਨਹੀਂ ਸੀ, ਕਿਉਂਕਿ ਮੈਂ ਸਿਰਫ ਇੱਥੇ ਆ ਕੇ ਕੰਮਕਾਰ ਵੱਲ ਹੀ ਜ਼ਿਆਦਾ ਬਿਜੀ ਹੋ ਗਿਆ ਸੀ। ਬਿਜੀ ਬਿਜੀ ਹੋਣ ਤੋਂ ਬਾਅਦ ਇਹ ਮੇਰੇ ਫਰੈਂਡ ਮੰਗਾ ਰਾਮ ਅਤੇ ਦੀਪ ਸਿੰਘ ਜੀ ਨੇ, ਇਹਨਾਂ ਨੇ ਨਾ ਇੱਥੇ ਆਪਣੇ ਲਿਸਬਨ ਦੇ ਲਾਗੇ ਇੱਕ ਸਿਟੀ ਸੀ ਸੰਤਾ ਟੋਨੀਆ ਡੋਸ ਕਬਲੈਰੋਸ, ਉਹਦੇ ਵਿੱਚ ਇੱਕ ਰਨ ਰੇਸ ਹੋ ਰਹੀ ਸੀ ਅਤੇ ਉਹਦੇ ਵਿੱਚ ਜਦ ਇਹਨਾਂ ਨੇ ਦੇਖਿਆ ਤਾਂ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕੀਤਾ, ਭਾਜੀ ਤੁਸੀਂ ਇਸ ਮਿਨੀ ਮਿਨੀ ਰੇਸ ਦੇ ਵਿੱਚ ਇੱਕ ਆਪਣਾ ਸਹਿਯੋਗ ਦਿਓ। ਅਤੇ ਕਿਉਂਕਿ ਮੇਰੀ ਥੋੜ੍ਹੀ ਜਿਹੀ ਆਪਣੀ ਪ੍ਰੈਕਟਿਸ ਵੀ ਨਹੀਂ ਸੀ, ਮੈਂ ਫਿਰ ਚਲੋ ਇਹਨਾਂ ਨੂੰ ਬਹੁਤ ਜ਼ਿਆਦਾ ਜ਼ੋਰ ਦੇਣ ਦੇ ਨਾਲ ਮੈਂ ਕੋਈ ਪੰਜ ਛੇ ਦਿਨ ਉੱਥੇ ਆਪਣੀ ਪ੍ਰੈਕਟਿਸ ਕੀਤੀ ਅਤੇ ਪ੍ਰੈਕਟਿਸ ਕਰਨ ਤੋਂ ਬਾਅਦ ਫਿਰ ਅਸੀਂ ਉਸ ਰਨ ਰੇਸ ਦੇ ਵਿੱਚ ਗਏ। ਰਨ ਰੇਸ ਦੇ ਵਿੱਚ ਗਏ ਜੋ ਕਿ ਪੁਰਤਗੇਸ਼ੀ ਕੋਈ ਤਿੰਨ ਹਜ਼ਾਰ ਤੋਂ ਪੈਂਤੀ ਸੌ ਦੇ ਕਰੀਬ ਉੱਥੇ ਪੁਰਤਗਾਲੀ ਸੀ। ਉਸ ਰਨ ਰੇਸ ਦੇ ਵਿੱਚ ਉਹ ਰਨ ਰੇਸ ਕੋਈ ਛੇ ਪੁਆਇੰਟ ਅੱਠ ਸੌ ਮੀਟਰ ਦੇ ਕਰੀਬ ਸੀ, ਜਿਸ ਨੂੰ ਇੱਕ ਘੰਟੇ ਦੇ ਵਿੱਚ ਕੰਪਲੀਟ ਕਰਨਾ ਸੀ। ਪਰ ਮੈਂ ਜਦ ਉੱਥੇ ਗਏ ਅਤੇ ਉੱਥੇ ਆਪਣਾ ਦੇਖਿਆ ਕਿ ਇੰਨੇ ਪੁਰਤਗੇਸ਼ੀਆਂ ਦੇ ਵਿੱਚ ਕੋਈ ਨਾ ਇੰਡੀਅਨ ਨਾ ਕੋਈ ਪੰਜਾਬੀ ਸੀ। ਮੈਂ ਉੱਥੇ ਇੱਕ ਇਕਲੌਤਾ ਐਥਲੀਟ ਆਪਣੇ ਇੰਡੀਆ ਵੱਲੋਂ ਸੀ, ਚਾਹੇ ਪੰਜਾਬ ਵੱਲੋਂ ਕਹਿ ਲਓ। ਅਤੇ ਮੈਨੂੰ ਆਪਣੇ ਆਪ 'ਤੇ ਬਹੁਤ ਜ਼ਿਆਦਾ ਫਖਰ ਮਹਿਸੂਸ ਹੋ ਰਿਹਾ ਸੀ ਕਿ ਚਲੋ ਮੈਂ ਇਸ ਰਨ ਰੇਸ ਦੇ ਵਿੱਚ ਆਇਆ ਅਤੇ ਆਪਣਾ ਫਿਰ ਤੋਂ ਇੱਕ ਪਾਰਟੀਸਪੇਟ ਕਰਨ ਲਈ ਮੈਂ ਇਸ ਨੂੰ ਵਿਨ ਕਰਾਂਗਾ। ਅਤੇ ਉਹ ਜਿਹੜੀ ਰਨ ਰੇਸ ਕੋਈ ਉਹਨਾਂ ਨੇ ਟਾਈਮ ਰੱਖਿਆ ਹੋਇਆ ਸੀ ਇੱਕ ਘੰਟੇ ਦੇ ਵਿੱਚ ਕੰਪਲੀਟ ਕਰਨਾ। ਮੈਂ ਮੈਨੂੰ ਆਪਣੇ ਆਪ 'ਤੇ ਇੰਨਾ ਵਿਸ਼ਵਾਸ ਸੀ ਵੀ ਇਹ ਰਨ ਰੇਸ ਮੈਂ ਕੋਈ ਪੈਂਤੀ ਚਾਲੀ ਮਿੰਟ ਦੇ ਵਿੱਚ ਵਿੱਚ ਇਹ ਕੰਪਲੀਟ ਕਰ ਸਕਦਾ। ਪਰ ਜਦੋਂ ਉਹ ਰਨ ਰੇਸ ਕੀਤੀ ਤਾਂ ਮੈਂ ਉਸ ਰਨ ਨੂੰ ਸਤਾਈ ਪੁਆਇੰਟ ਚਾਲੀ ਸੈਕਿੰਡ ਦੇ ਵਿੱਚ ਹੀ ਕੰਪਲੀਟ ਕਰਤਾ, ਜੋ ਮੈਨੂੰ ਆਪਣੇ ਆਪ ਨੂੰ ਬਹੁਤ ਮਾਣ ਮਹਿਸੂਸ ਹੋਇਆ। ਹੁਣ ਮੇਰਾ ਮੇਨ ਟਾਰਗੇਟ ਇਹ ਹੈ ਕਿ ਮੈਂ ਆਪਣੀ ਯੂਰਪ ਦੇ ਵਿੱਚ ਕਿਤੇ ਵੀ ਆਪਣੀ ਮੈਰਾਥਨ ਹੋਏਗੀ ਤਾਂ ਉਹਦੇ ਵਿੱਚ ਆਪਣਾ ਪਾਰਟੀਸਪੇਟ ਕਰਾਂ ਅਤੇ ਆਪਣੇ ਆਪ ਨੂੰ ਪ੍ਰੂਵ ਕਰਕੇ ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ, ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਾਂ। ਅਤੇ ਇੰਨਾ ਮੈਨੂੰ ਵਿਸ਼ਵਾਸ ਹੈ ਵੀ ਮੈਂ ਇਹ ਕੰਮ ਆਪਣਾ ਦਿਲੋਂ ਕਰਾਂਗਾ ਅਤੇ ਆਪਣਾ ਮੇਰੀ ਪੂਰੀ ਕੋਸ਼ਿਸ਼ ਹੋਏਗੀ ਵੀ ਇਹ ਜਿੱਥੇ ਵੀ ਕੋਈ ਆਪਣੀ ਮੈਰਾਥਨ ਹੋਏਗੀ, ਉਹ 'ਚ ਮੈਂ ਪਾਰਟੀਸਪੇਟ ਕਰਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਾਂਗਾ। ਮੈਂ ਆਪਣੀ ਨਿਊ ਜਨਰੇਸ਼ਨ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਕਿਸੇ ਵੀ ਸਪੋਰਟਸ ਐਕਟੀਵਿਟੀ ਵਿੱਚ ਹਿੱਸਾ ਲਓ, ਆਪਣੀ ਨਸ਼ਿਆਂ ਨੂੰ ਤਿਆਗੋ ਅਤੇ ਆਪਣਾ ਸਿਹਤ ਦਾ ਖਿਆਲ ਰੱਖੋ। ਧੰਨਵਾਦ ਜੀ।